ਕਮਜ਼ੋਰੀਆਂ ਆਈ ਜਾਣ, ਮਨ ਚੜ੍ਹਦੀ ਕਲਾ 'ਚ ਰਹਿਣਾ ਹੈ। ਕਦੇ ਬੁੱਢੇ ਨਹੀਂ ਹੋਣਾ। ਗੁਰਮੁਖ ਬੁੱਢੇ ਕਦੇ ਨਹੀਂ ਹੋਣਾ ਬੁੱਢੇ। ਜੇ ਸਮਝਦੇ ਰਹਾਂਗੇ, ਅਕਲ ਲੈਂਦੇ ਰਹਾਂਗੇ, ਫਿਰ ਕਾਹਦੇ ਬੁੱਢੇ? ਨਿਤ ਨਵਾਂ ਹੀ ਹੈ। ਹੁਣ ਵੇਖੋ, ਜਿਵੇਂ ਬੱਚਾ ਨਿਤ ਨਵਾਂ ਸਿੱਖਦਾ ਹੈ, ਬੇਬੇ 60 ਸਾਲ ਦੀ ਹੈ, 60 ਸਾਲ ਦੀ ਬੇਬੇ ਕਹਿੰਦੀ ਹੈ ਆ ਨਵੇਂ ਤਰੀਕੇ ਦੀਆਂ ਪਿੰਨੀਆਂ ਸਿੱਖੀਆਂ ਨੇ। ਨਿਆਣਾ ਵੀ ਸਿੱਖ ਰਿਹਾ, ਬੇਬੇ ਵੀ ਸਿੱਖ ਰਹੀ, ਤੇ ਬੇਬੇ ਫਿਰ ਬੁੱਢੀ ਕਿਵੇਂ ਹੋਊਗੀ? ਬੁੱਢਾ ਬੰਦਾ ਉਦੋਂ ਹੁੰਦਾ ਜਦੋਂ ਨਵਾਂ ਸਿੱਖਣਾ ਛੱਡ ਦਿੰਦਾ। ਜਦੋਂ ਨਵਾਂ ਸਿੱਖਣਾ ਛੱਡਤਾ, ਅਸੀਂ ਬੁੱਢੇ ਹੋ ਗਏ। ਜਿੰਨਾ ਚਿਰ ਤੁਸੀਂ ਨਵਾਂ ਸਿੱਖ ਰਹੇ ਆ, ਬੁੱਢੇ ਨਹੀਂ ਹੋਏ। ਕੁਝ ਨਵਾਂ ਨਵਾਂ ਸਿੱਖੋ। ਹੁਣ ਬੀਬੀਆਂ ਕਹਿਣ ਅੱਛਾ ਫਿਰ ਫੇਸਬੁੱਕ ਚਲਾਉਣੀ ਸਿੱਖ ਲੈਂਦੇ ਆ, ਨਵਾਂ ਸਿੱਖਣਾ ਫੇਸਬੁੱਕ ਸਿੱਖੋ। ਮਤਲਬ ਚਲੋ ਫੋਨ ਚਲਾਉਣਾ ਵੀ ਮਾੜਾ ਨਹੀਂ ਹੁੰਦਾ, ਜੋ ਸਿੱਖਣਾ ਸਿੱਖੋ, ਕੋਈ ਚੀਜ਼ ਵੀ ਸਿੱਖਣੀ ਸਿੱਖੋ। ਪਰ ਜਿਵੇਂ ਬੱਚਾ ਸਿੱਖਦਾ ਹੈ ਤੇ ਤੁਸੀਂ ਰੋਜ਼ ਸਿੱਖਦੇ ਆ, 60 ਸਾਲ ਦੀ ਉਮਰ ਤੱਕ ਨਵਾਂ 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 ਸਿੱਖ ਰਹੇ ਆ, ਤੇ ਫਿਰ ਤੁਸੀਂ ਬੁੱਢੇ ਕਿਵੇਂ ਹੋ ਗਏ? ਅੰਦਰ ਨਵਾਂ ਨਵਾਂ ਲੈ ਰਹੇ, ਗਿਆਨ ਲੈ ਰਹੇ, ਸਮਝ ਲੈ ਰਹੇ, ਤੇ ਫਿਰ ਕਿੱਦਾਂ ਫਿਰ ਬੁੱਢੇ ਥੋੜਾ ਹੋ ਗਏ। ਤੇ ਇੱਕ ਉਹ ਹੈ ਜਿਹੜੇ ਪਹਿਲਾਂ ਹੀ ਬੁੱਢੇ ਐ। 15 ਸਾਲ ਦੇ ਨੂੰ ਕਹਿ ਦੋ ਨਵਾਂ ਕੁਝ ਸਿੱਖ ਲੈ, ਕੁਝ ਕਰ ਲੈ, ਮਰ ਲੈ, ਉਹ ਨਹੀਂ, ਬਸ ਉਹ ਹੁਣੇ ਹੀ ਬੁੱਢਾ। ਜਿਹਦੇ ਅੰਦਰ ਉਤਸ਼ਾਹ ਮਰ ਗਿਆ, ਜਿੰਨੇ ਕੁਝ ਨਵਾਂ ਨਹੀਂ ਕਰਨਾ। ਪਰ ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਕਿਹਾ, ਚੇਤਾ ਰੱਖੋ, ਨਵਾਂ ਹੀ ਹੈ ਜਿਹੜਾ ਕੌਨਫੀਡੈਂਸ ਭਰਦਾ। ਅਸੀਂ ਨਾ ਜਿੱਦੇ ਸ਼ਬਦ ਨਵਾਂ ਪੜ੍ਹਦੇ ਆ ਉਹਦੇ ਸਾਡੇ ਚਮਕ ਹੋਰ ਹੁੰਦੀ ਹੈ, ਜਿੱਦੇ ਅਸੀਂ ਪੁਰਾਣਾ ਰਿਪੀਟ ਕਰਦੇ ਆ ਉਹਦੇ ਗੱਲ ਕੁਝ ਹੋਰ ਹੁੰਦੀ ਹੈ। ਜਿੱਦੇ ਨਵੀਂ ਗੱਲ ਕਰਦੇ ਆ ਉਹਦੇ ਜ਼ਿਆਦਾ ਖੁਸ਼ ਹੁੰਦੇ ਆ, ਜਿੱਦੇ ਗੱਲ ਰਿਪੀਟ ਕਰਦੇ ਆ, ਪਹਿਲਾਂ ਸੁਣਾਈ ਫੇਰ ਸੁਣਾਉਂਦੇ ਆ, ਉਹ ਖੁਸ਼ੀ ਨਹੀਂ ਹੁੰਦੀ। ਨਵੇਂ ਚ ਚਮਕ ਆਉਂਦੀ ਹੈ, ਐਕਸਾਈਟਮੈਂਟ ਹੁੰਦੀ ਹੈ, ਉਤਸ਼ਾਹ ਹੁੰਦਾ ਹੈ। ਹੁਣ ਜੇ ਤੁਸੀਂ ਪਾਸ ਹੋ ਗਿਆ ਬੱਚਾ, ਤੁਹਾਨੂੰ ਕੀ ਚਾਅ ਚੜ੍ਹ ਗਿਆ? 8ਵੀਂ ਚੋਂ ਪਾਸ ਹੋਇਆ, ਫੇਰ 8ਵੀਂ ਚ, ਫੇਰ ਪਾਸ ਹੋਇਆ, ਫੇਰ 8ਵੀਂ ਚ, ਫੇਰ ਪਾਸ। ਨਾ ਪਾਸ ਹੋਣ ਵਾਲੇ ਨੂੰ ਚਾਅ, ਨਾ ਮਾਂ ਪਿਓ ਨੂੰ ਚਾਅ, ਨਾ ਟੀਚਰਾਂ ਨੂੰ ਚਾਅ, ਕਿਉਂਕਿ ਨਵਾਂ ਨਹੀਂ, ਚੈਲੰਜ ਚਾਹੀਦਾ। ਅਸੀਂ ਕਹਾਂਗੇ ਹੁਣ 9ਵੀਂ ਚ ਪਾਸ ਹੋ ਕੇ ਵਿਖਾ, ਹੁਣ 10ਵੀਂ ਚ ਪਾਸ ਹੋ। Challenge, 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 challenge. ਆ ਵੀ ਦੁੱਖ ਨੂੰ ਝੱਲ, ਇਹਨੂੰ ਕਰ ਪਾਸ ਹੋ। ਇਦਾਂ ਫਿਰ ਅਸੀਂ ਕਿੰਨੇ ਖੁਸ਼ ਹੁੰਦੇ। ਨਵਾਂ ਨਵਾਂ ਚਾਹੀਦਾ, ਬੁੱਢੇ ਨਹੀਂ ਹੋਣਾ, ਕਦੇ ਨਹੀਂ ਬੁੱਢੇ ਹੋਣਾ, ਸਿੱਖੀ ਜਾਣਾ। 80 ਸਾਲ ਦਾ ਹੋ ਕੇ ਵੀ ਸਿੱਖਣਾ। 80-80 ਸਾਲਾਂ ਦੇ ਗੋਰੇ ਦੁਬਾਰਾ ਐਡਮਿਸ਼ਨ ਲੈ ਲੈਂਦੇ ਆ ਸਕੂਲਾਂ 'ਚ, 80-80 ਸਾਲ ਦੇ ਦੁਬਾਰਾ ਪੜ੍ਹਨ ਲੱਗ ਜਾਂਦੇ ਆ। ਮੈਂ ਪਿੱਛੇ ਜੇ ਬੋਲਿਆ ਵੀ ਸੀ, ਜਿਹੜਾ ਬੰਦਾ ਆਪਣੇ 'ਚ ਵੀ ਹੈਗਾ, ਕੋਈ ਬੀਬੀ ਭੈਣ ਹੋਵੇ, ਗ੍ਰੈਜੂਏਸ਼ਨ ਕੀਤੀ ਸੀ, ਪੜ੍ਹੀ ਸੀ, BA ਪਾਸ ਕੀਤੀ ਸੀ, ਮੁੜ ਕੇ ਵਿਆਹ ਹੋ ਗਿਆ, ਹੁਣ 30 35 40 ਸਾਲ ਦੀ ਹੋ ਗਈ ਹੈ, ਹੁਣ MA ਕਰੇ, ਪ੍ਰਾਈਵੇਟ ਭਰ ਲਵੇ, ਨਾ ਜਾਵੇ ਬਾਹਰਲੇ ਦੇਸ਼ਾਂ 'ਚ ਤੇ ਸਕੂਲ ਜਾ ਕੇ ਪੜ੍ਹ ਲੈਂਦੀਆਂ ਬੀਬੀਆਂ, ਉੱਥੇ ਸ਼ਰਮ ਨਹੀਂ। ਸਾਡੇ ਤੇ ਪੰਗਾ ਹੈ ਨਾ, ਸਾਡੇ ਤੇ ਗੱਲਾਂ ਬਹੁਤ ਕਰਦੇ ਆ, ਮਜ਼ਾਕ ਉਡਾਉਂਦੇ ਅਗਲੇ ਦਾ। ਪਰ ਮੈਂ ਤੇ ਕਿਹਾ ਹੀ ਹੈ ਹਮੇਸ਼ਾ, ਸਾਡੇ ਤੇ ਉਤਸ਼ਾਹ ਹੀ ਮਰ ਗਿਆ। ਸਾਡੇ ਤੇ 40 ਸਾਲ ਤੋਂ ਬਾਅਦ ਜਿਉਣ ਦਾ ਹੀ ਕੋਈ ਸੰਕਲਪ ਨਹੀਂ, 40 ਸਾਲ ਤੋਂ ਬਾਅਦ ਖੁਸ਼ੀ ਦਾ ਹੀ ਕੋਈ ਸੰਕਲਪ ਨਹੀਂ। 40 ਸਾਲ ਤੋਂ ਬਾਅਦ ਐਂ ਲੱਗਦਾ ਵੀ ਹੁਣ ਤੇ ਤੂੰ ਬੁੱਢਾ ਬਸ। ਬੀਬੀ ਕੋਈ ਰੰਗਦਾਰ ਕੱਪੜੇ ਪਾ ਲੇ 40 ਸਾਲ ਤੋਂ ਬਾਅਦ, ਉਹਨੂੰ ਕੀ ਕਹਿੰਦੇ ਨੇ ਭਲਾ? ਕਹਿਣਾ ਨਹੀਂ ਮੈਂ, ਪਤਾ ਹੈ ਨਾ ਕੀ ਸ਼ਬਦ ਵਰਤੇ, ਬੁੱਢੀ ਕੁੜੀ ਵਾਲਾ। ਵੀ ਜੇ ਇਹ ਲੈ ਦੱਸ, ਇਹ ਹੁਣ ਵੀ ਕੁੜੀ ਬਣ ਬਣ ਬਹਿੰਦੀ ਹੈ, ਐਦਾਂ ਨਹੀਂ ਕਹਿੰਦੇ। ਸਾਡੇ 40 ਸਾਲ ਤੋਂ ਬਾਅਦ ਤੇ ਸੰਕਲਪ ਹੀ ਨਹੀਂ। ਸਾਡੇ ਤੇ ਐ ਵੀ ਜਦੋਂ 40 ਸਾਲ ਤੋਂ ਬੰਦਾ ਟੱਪ ਗਿਆ, ਹੁਣ ਮਰਨ ਦੀਆਂ ਤਿਆਰੀਆਂ ਕਰੇ, ਹੁਣ ਕਿਉਂ ਖੁਸ਼ ਰਹਿੰਦਾ ਇਹ? ਹੁਣ ਮਰਨ ਵਾਲੇ ਪਾਸੇ ਨੂੰ ਤਿਆਰੀ ਕਰੇ, ਹੁਣ ਇਹਨੂੰ ਕੀ ਹੋਇਆ, ਹੁਣ ਇਹ ਨਵਾਂ ਕਾਹਦੇ ਲਈ ਕਰਦਾ? ਪਰ ਬਾਹਰਲੇ ਦੇਸ਼ਾਂ ਵਿੱਚ ਇਹ ਨਹੀਂ। ਬਾਹਰਲੇ 'ਚ ਕਹਿੰਦੇ ਐ 20 ਸਾਲ ਤੱਕ ਹੁਣ ਨਜ਼ਾਰਾ, ਫਿਰ 20 ਤੋਂ ਕਹਿੰਦੇ 40 ਦਾ ਹੁਣ ਜਿਹੜਾ ਟਾਈਮ ਹੈ, ਇਹ ਵਿਆਹ ਵੀ ਕਰਾਉਣਾ ਤੇ ਆਪਣੇ ਬੱਚੇ ਨੂੰ ਵੀ 18 ਸਾਲ ਦਾ ਕਰਨਾ। ਇਹਦੇ ਵਿੱਚ 20 ਤੋਂ 50 ਲਾ ਲਓ, 20 ਸਾਲ ਦੀ ਉਮਰ ਤੋਂ 50, ਪਹਿਲਾਂ 20 ਸਾਲ ਮਾਂ ਪਿਓ ਦੇ ਸਿਰ ਤੇ ਆ, ਫਿਰ 20 ਤੋਂ ਲੈ ਕੇ 50 ਸਾਲ ਤੱਕ ਬੱਚਾ ਪਾਲ ਕੇ ਵਿਆਹ ਵੀ ਇਹਦੇ 'ਚ ਹੀ ਕਰਾਉਣਾ 30 ਸਾਲਾਂ ਦੇ ਵਿੱਚ ਵਿੱਚ, ਤੇ ਬੱਚੇ ਜੰਮ ਕੇ ਵਿਆਹ ਕੇ ਫਿਰ 30 ਸਾਲ ਤੋਂ ਬਾਅਦ ਦੀ ਵੀ ਪਲੈਨਿੰਗ ਹੁੰਦੀ ਉਹਨਾਂ ਦੀ। 30 ਸਾਲ ਤੋਂ ਬਾਅਦ ਫਿਰ 70 ਸਾਲ ਤੱਕ, 80 ਸਾਲ ਤੱਕ ਆਪਾਂ ਦੋਵਾਂ ਜੀਆਂ ਨੂੰ ਟਾਈਮ ਮਿਲੇਗਾ, ਇਕੱਠੇ ਫੇਰ ਆਵਾਂਗੇ। ਆ 30 ਸਾਲ ਬੱਚਿਆਂ ਨੂੰ ਦੇਵਾਂਗੇ, 30 ਸਾਲ ਬਾਅਦ ਇਹਨਾਂ ਨੂੰ ਭੱਜੋ ਆਪਣਾ ਕੰਮ ਕਰੋ, ਹੁਣ ਅਸੀਂ ਫੇਰ ਖੁਸ਼ ਰਹਿਣਾ। ਸਾਡੇ ਕੋਲ 20 ਸਾਲ ਹੋਰ ਨੇ, 30 ਸਾਲ ਹੋਰ ਨੇ। ਸਾਡੇ ਕੀ ਹੈ, ਬਸ ਸਾਡੇ ਬੱਚੇ ਵਿਆਹੇ ਗਏ, ਉਦੋਂ ਬਾਅਦ ਸੰਕਲਪ ਹੀ ਨਹੀਂ, ਸੋਚਿਆ ਹੀ ਨਹੀਂ। ਉਦੋਂ ਬਾਅਦ ਹੁਣ ਤੇ ਬਸ ਮਰਨ ਦੀਆਂ ਤਿਆਰੀਆਂ ਕਰੋ, ਬਸ ਉਦੋਂ ਬਾਅਦ ਤੇ ਜ਼ਿੰਦਗੀ ਖਤਮ ਹੈ, ਬਸ ਇੰਨਾ ਹੀ ਹੈ। ਸੋਚਿਆ ਹੀ ਇਹਦਾ ਤੇ ਸੋਚਦੇ ਆ ਫਿਰ ਮਰਿਆਂ ਵਰਗੀ ਜ਼ਿੰਦਗੀ ਕੱਢਦੇ ਆ। ਤੇ ਜੇ ਉਡੀਕ ਹੋਵੇ ਵੀਰੋ, ਜਿਵੇਂ ਸਾਨੂੰ ਉਡੀਕ ਸੀ ਵੀ ਜਵਾਨੀ ਆਉਣੀ ਹੈ, ਐ ਉਡੀਕ ਹੋਵੇ ਵੀ ਬੁਢਾਪੇ ਵਾਲੇ ਵੀ 20-25 ਸਾਲ ਆਉਣੇ ਨੇ, ਉਹਦੀ ਵੀ ਤਿਆਰੀ ਕਰੀਏ, ਉਹ ਵੀ ਬੜੇ ਵਧੀਆ ਹੋਣਗੇ। ਤਜਰਬਾ ਹੈ ਨਾ, ਉਹ ਬੜੇ ਬਜ਼ੁਰਗਾਂ ਨੂੰ ਆਪਣਾ ਤਜਰਬਾ ਹੁੰਦਾ ਹੈ। ਲੱਖ ਕਹੀ ਜਾਓ ਭਾਵੇਂ, ਨੌਜਵਾਨਾਂ ਦੇ ਆਪਣੇ ਐਕਸਪੀਰੀਅੰਸ ਨੇ, ਬਜ਼ੁਰਗਾਂ ਦੇ ਆਪਣੇ ਐਕਸਪੀਰੀਅੰਸ ਹੁੰਦੇ। ਟ੍ਰੇਨ ਦੇ ਵਿੱਚ ਤਿੰਨ ਚੜ੍ਹ ਗਏ ਮੁੰਡੇ, ਛਲਾਰੂ ਜੇ ਸੀ। ਉਹ ਨੌਜਵਾਨ ਕਹਿਣ ਅਸੀਂ ਉਹਦੀ ਚੇਨ ਖਿੱਚਣੀ ਹੈ, ਟ੍ਰੇਨ ਰੋਕਣੀ ਹੈ।
ਟ੍ਰੇਨ ਰੋਕਣੀ ਹੈ ਤੇ ਚੇਨ ਖਿੱਚਣੀ ਹੈ। ਉਹ ਗੱਲਾਂ ਕਰਨ, ਉਹ ਕਹਿੰਦੇ ਇੱਥੇ ਲਿਖਿਆ ਵੀ ਜਿਹੜਾ ਟ੍ਰੇਨ ਰੋਕੂਗਾ, ਚੇਨ ਖਿੱਚੂਗਾ, 6 ਮਹੀਨਿਆਂ ਦੀ ਸਜ਼ਾ ਤੇ 1200 ਰੁਪਈਆ ਜੁਰਮਾਨਾ ਭਰਨਾ ਪੈਣਾ। ਕਿਵੇਂ ਕਰੀਏ, ਆਪਾਂ ਨਹੀਂ ਖਿੱਚਣੀ। ਉਹ ਮੁੰਡੇ ਆਪਸ 'ਚ ਗੱਲਾਂ ਕਰਨ, ਕਹਿੰਦੇ ਨਹੀਂ ਅਸੀਂ ਤੇ ਕਹਿੰਦੇ ਚੇਨ ਖਿੱਚਣੀ ਹੈ। ਚੌੜ ਕਰਦੇ ਹੁੰਦੇ ਨੇ ਬੱਚੇ, ਕਿਸੇ ਦੀ ਬੈਲ ਵਜਾ ਕੇ ਭੱਜ ਗਏ, ਗੱਡੀ ਦਾ ਹਾਰਨ ਵਜਾ ਕੇ ਭੱਜ ਗਏ, ਨਿਆਣੇ ਕਰਦੇ ਨੇ, ਸ਼ਹਿਰਾਂ 'ਚ ਵੇਖਦੇ ਤੁਸੀਂ ਬੱਚੇ ਇਦਾਂ ਹੀ ਕਰਦੇ। ਹੁਣ ਉਹਨਾਂ ਦੇ ਵਿੱਚੋਂ ਇੱਕ ਕਹਿੰਦਾ ਵੀ ਚੇਨ ਖਿੱਚਣੀ ਹੈ। ਉਹ ਕਹਿੰਦੇ ਯਾਰ 6 ਮਹੀਨੇ ਦੀ ਸਜ਼ਾ ਵੀ ਮਿਲਣੀ ਹੈ, ਚੇਨ ਗੱਡੀ ਤੇ। ਕਹਿੰਦੇ ਤੇ ਐਂ ਕਰੋ 4-400 ਰੁਪਈਆ ਤਿੰਨੇ ਜਣੇ ਪਾ ਲਓ, 1200 ਹੋ ਗਿਆ। 1200 ਹੀ ਰੁਪਈਆ ਸੀ ਉਹਨਾਂ ਕੋਲ, 4-400 ਸਾਰਿਆਂ ਨੇ ਪਾ ਲਿਆ, ਇੱਕ ਬੰਦੇ ਨੇ ਆਪਣੀ ਜੇਬ 'ਚ ਪਾ ਲਿਆ। ਕਹਿੰਦੇ ਹੁਣ ਕੋਈ ਨਹੀਂ ਭਰ ਦਿਆਂਗੇ ਫਾਈਨ। ਚੇਨ ਖਿੱਚਤੀ, 1200 ਰੁਪਈਆ ਵੀ ਤੇ ਚੇਨ ਖਿੱਚਤੀ। ਕਹਿੰਦੇ ਜਦੋਂ ਸਜ਼ਾ ਦੇਣਗੇ ਫਿਰ ਉਦੋਂ ਕੀ ਕਰਾਂਗੇ, ਪੈਸੇ ਤੇ ਇਕੱਠੇ ਕਰ ਲਏ। ਕਹਿੰਦੇ ਬੁੱਢੇ ਤੇ ਦੋਸ਼ ਲਾ ਦਾਂਗੇ ਵੀ ਇਹਨੇ ਖਿੱਚੀ। ਉਹ ਕਹਿੰਦਾ ਵੀ ਮੈਨੂੰ ਤੁਸੀਂ ਜ਼ਰੂਰੀ ਮਾਰਨਾ, ਮੈਂ ਬੁੱਢਾ ਬੰਦਾ, ਮੇਰੇ ਤੇ ਤਰਸ ਕਰੋ, ਵੀ ਮੇਰੇ ਵੱਲ ਵੇਖੋ, ਮੇਰੇ ਵੱਲ ਵੇਖੋ। ਉਹ ਕਹਿੰਦੇ ਨਾ, ਅਸੀਂ ਕਹਾਂਗੇ ਵੀ ਇਹ ਬੁੱਢੇ ਨੇ ਖਿੱਚੀ ਚੇਨ, ਪੈਸੇ ਭਰ ਦਿਆਂਗੇ ਤੇ ਜਦੋਂ ਕਹਿਣਗੇ ਵੀ ਅਸੀਂ ਕਹਾਂਗੇ ਇਹਨੇ ਖਿੱਚੀ। ਚਲੋ ਪਹਿਲਾਂ ਪੈਸੇ ਤੇ ਇਕੱਠੇ ਕਰ ਲਏ, ਮੁੜ ਕੇ ਆ ਗਿਆ ਦਿਮਾਗ 'ਚ ਵੀ ਸਜ਼ਾ ਵੀ ਮਿਲਣੀ, ਫਿਰ ਇਹਦੇ ਤੇ ਸਿੱਟੋ। ਉਹਨੇ ਨੂੰ ਆ ਗਏ ਉਹ ਆਪਣੇ ਪੁਲਿਸ ਵਾਲੇ, ਉਹਨਾਂ ਨੇ ਪੁੱਛਿਆ ਵੀ ਹਾਂ ਬਈ ਗੱਡੀ ਕਿਉਂ ਰੁਕੀ ਹੈ? ਕਹਿੰਦੇ ਜੀ ਇਹਨੇ ਬੁੱਢੇ ਨੇ ਚੇਨ ਖਿੱਚੀ ਹੈ। ਬੁੱਢਾ ਕਹਿੰਦਾ ਮੇਰੀ ਮਜਬੂਰੀ ਬਣ ਗਈ ਜੀ, ਮੈਨੂੰ ਚੇਨ ਖਿੱਚਣੀ ਪਈ। ਕਹਿੰਦੇ ਕਿਉਂ? ਕਹਿੰਦੇ ਮੇਰੇ ਕੋਲ 1200 ਰੁਪਈਆ ਸੀ, ਕਹਿੰਦੇ ਇਹਨਾਂ ਨੇ ਕੱਢ ਲਿਆ, ਚੋਰੀ ਕਰ ਲਿਆ। ਕਹਿੰਦੇ ਤੇ ਮੈਂ ਬੁੱਢਾ ਬੰਦਾ, ਗਰੀਬ ਬੰਦਾ, ਚੋਰ ਤਿੰਨ ਨੇ, ਇਹ ਹੁਣ ਤਿੰਨ ਬੰਦੇ ਐ, ਤਿੰਨ ਬੰਦਿਆਂ ਸਾਹਮਣੇ ਮੇਰੀ ਕੀ ਬਾਹ ਚੱਲਣੀ ਸੀ, ਮੈਨੂੰ ਲੁੱਟ ਲਿਆ, ਮੈਂ ਕੀ ਕਰਦਾ, ਮੈਂ ਮਜਬੂਰੀ 'ਚ ਖਿੱਚੀ ਐ। ਐਦਾਂ ਕਿਹਾ ਉਹਨੇ। ਉਹ ਕਹਿੰਦੇ ਬਾਬੇ ਦਾ, ਕਹਿੰਦੇ ਵੀ ਝੂਠ ਬੋਲਦਾ ਬਾਬਾ, ਕਹਿੰਦਾ ਝੂਠ ਬੋਲਦਾ, ਇਹਦੇ ਅਸੀਂ ਕੋਈ ਪੈਸੇ ਨਹੀਂ। ਕਹਿੰਦੇ ਇਹਦੀ ਜੇਬ 'ਚ ਵੇਖ ਲਓ 1200 ਰੁਪਈਆ, ਚੈੱਕ ਕਰੋ। ਉਹ ਜਦੋਂ ਚੈੱਕ ਕੀਤਾ ਉਹ ਸੱਚੀ 1200 ਨਿਕਲਿਆ। ਕਹਿੰਦੇ ਬਾਬਾ ਝੂਠ ਨਹੀਂ ਬੋਲਦਾ, ਬਾਬਾ ਸੱਚਾ ਹੈ। ਅਗਲੇ ਸਟੇਸ਼ਨ ਤੇ ਜਾ ਕੇ ਬਾਬੇ ਨੂੰ 1200 ਰੁਪਈਆ ਦੇ ਦਿੱਤਾ, ਕਹਿੰਦੇ ਆ ਚੱਕ। ਬਾਬੇ ਨੇ 1200 ਰੁਪਈਆ ਜੇਬ 'ਚ ਪਾ ਲਿਆ। ਉਹ ਮੁੰਡਿਆਂ ਨੂੰ ਥਾਣੇ ਲਿਜਾਣ ਲੱਗੇ, ਤਾਕੀ ਕੋਲ ਲੰਘਣ ਲੱਗੇ, ਐ ਹੱਥ ਕਰਕੇ ਕਹਿੰਦਾ ਧੁੱਪ 'ਚ ਚਿੱਟੀ ਨਹੀਂ ਹੋਈ।
ਕਹਿੰਦਾ ਧੁੱਪ 'ਚ ਚਿੱਟੀ ਨਹੀਂ ਕੀਤੀ। ਵੇਖ ਲਓ, ਬਜ਼ੁਰਗੀ ਦੇ ਆਪਣੇ ਤਜਰਬੇ ਐ, ਆਪਣੇ ਐਕਸਪੀਰੀਅੰਸ ਹੁੰਦੇ ਨੇ। ਤਾਂ ਮੈਂ ਕਹਿੰਦਾ ਵੀ ਜਵਾਨੀ ਨੂੰ ਵੀ ਮਾਣੋ, ਪਰ ਬੁਢੇਪਾ ਵੀ ਮਾਣੋ, ਸਮਝੋ, ਸਵਾਦ ਲਓ ਇਹਦਾ। ਸੱਚਾ ਗਿਆਨ ਹੋਵੇ, ਸਤਿਗੁਰ ਹੋਏ ਦਿਆਲ, ਤਾਂ ਹਰ ਰਸ ਮਾਣੀਐ। ਮਾਣੋ ਜ਼ਿੰਦਗੀ ਨੂੰ, ਜੀਓ। ਇੱਕ ਹੁੰਦਾ ਹੈ ਦਿਨ ਕੱਟੀ ਕਰਨੀ, ਇੱਕ ਹੁੰਦਾ ਹੈ ਮਾਣਨੀ ਜ਼ਿੰਦਗੀ। ਬੁਢੇਪਾ ਵੀ ਮਾਣਨਾ, ਬਚਪਨ ਨੂੰ ਵੀ ਮੰਨਣਾ, ਜਵਾਨੀ ਨੂੰ ਵੀ ਮੰਨਣਾ, ਬਜ਼ੁਰਗੀ ਨੂੰ ਵੀ ਮੰਨਣਾ, ਮਾਣੀ ਦਾ। ਪਹਿਲਾਂ ਹੀ ਨਾ ਮਰ ਜਾਓ ਮਰਨ ਤੋਂ ਪਹਿਲਾਂ। ਜਿੱਦੇ ਮਰਨਾ ਉਹਦੇ ਤੇ ਮਰਾਂਗੇ, ਹਜੇ ਤੇ ਬਹੁਤ ਸਮਾਂ ਹੈ। ਇਦਾਂ ਸੋਚੋ, ਕੀ ਪਤਾ ਯਾਰ 100 ਸਾਲ ਤੱਕ ਰਹਿਣਾ ਹੋਵੇ ਤਾਂ ਕੀ ਪਤਾ, ਹੋ ਸਕਦਾ 125 ਤੋਂ ਵੀ ਟੱਪ ਜਾਏ। ਕਾਹਦੇ ਲਈ ਪਹਿਲਾਂ ਹੀ ਮਰਨਾ? ਕਾਇਮ ਰਹੋ। ਆਉਂਦੀ ਹੈ ਗੱਲ ਪਕੜ 'ਚ? ਤਾਂ ਜਿਹੜੀ ਆਪਾਂ ਗੱਲ ਕਰਦੇ ਆ ਨਾ ਕਿ ਸਾਡੇ ਤੇ ਜਦੋਂ 40 ਸਾਲ ਤੋਂ ਬਾਅਦ ਬੰਦਾ ਹੋ ਜਾਂਦਾ, ਕਹਿੰਦੇ ਬਸ ਤੂੰ ਤੇ ਹੁਣ ਗਿਆ। ਅੱਖਾਂ ਕੱਢਦੇ ਐ ਘਰ ਵਾਲਾ, ਸਾਰੀ ਦੁਨੀਆ ਫੇਰ ਆਵੇ, ਜਦੋਂ 50 ਸਾਲ ਦੀ ਉਹਨੂੰ ਕਹਿੰਦਾ ਤੂੰ ਰੰਗਦਾਰ ਕੱਪੜਾ ਨਹੀਂ ਹੁਣ ਪਾ ਸਕਦੀ। ਬੱਚੇ ਅੱਖਾਂ ਕੱਢਣ ਲੱਗ ਜਾਂਦੇ, ਅੱਖਾਂ ਕੱਢਣ ਲੱਗ ਜਾਂਦੇ, ਤੂੰ ਦੱਸ ਤੂੰ ਹੁਣ ਐਦਾਂ ਕਾਹਤੋਂ। ਐਦਾਂ ਨਾ ਸੋਚੋ, ਜਿਹੜਾ ਜਿੱਦਾਂ ਜ਼ਿੰਦਗੀ ਜੀ ਰਿਹਾ ਜੀਣ ਦਿਓ। ਜਿਹਦਾ 80 ਸਾਲ ਤੱਕ ਜਾ ਕੇ ਵੀ ਜੀ ਕਰਦਾ ਤੇ ਕੋਈ ਗੱਲ ਨਹੀਂ, ਜਿਹਦਾ ਜਵਾਨੀ 'ਚ ਜੀ ਕਰਦਾ ਮੈਂ ਚਿੱਟੇ ਹੀ ਪਾਣੇ ਨੇ ਤੇ ਪਾ ਲੈਣ ਦੇ, ਉਹਦੀ ਵੀ ਆਪਣੀ ਮਰਜ਼ੀ ਹੈ। ਪਰ ਐਵੇਂ ਨਿੱਕੀ ਨਿੱਕੀ ਗੱਲ ਦੇ ਉੱਤੇ ਕਈਆਂ ਨੂੰ ਸ਼ੌਂਕ ਰਹਿੰਦਾ ਹੀ ਰਹਿੰਦਾ, ਕਈਆਂ ਨੂੰ ਬਜ਼ੁਰਗੀ ਤੱਕ ਸ਼ੌਂਕ ਰਹਿੰਦਾ, ਕਈਆਂ ਨੂੰ ਨਹੀਂ ਹੁੰਦਾ, ਕਈਆਂ ਨੂੰ ਘੱਟ ਹੁੰਦਾ, ਕਈਆਂ ਨੂੰ ਵੱਧ ਹੁੰਦਾ। ਆਪਣੀ ਆਪਣੀ ਮਰਜ਼ੀ ਹੈ, ਆਪਣੀ ਆਪਣੀ ਚੁਆਇਸ ਹੈ। ਹਰ ਬੰਦੇ ਨੂੰ ਜ਼ਿੰਦਗੀ ਜੀਣ ਦਾ ਇੱਥੇ ਹੱਕ ਹੋਣਾ ਚਾਹੀਦਾ, ਖੁਸ਼ ਰਹਿਣ ਦਾ ਹਰ ਇੱਕ ਨੂੰ ਹੱਕ ਹੋਣਾ ਚਾਹੀਦਾ। ਖੁਸ਼ ਰਹਿਣ ਦਾ ਮਸਲਾ ਖੁਸ਼ ਰਹਿਣ ਦਾ ਹੈ, ਮਸਲਾ ਜਵਾਨੀ ਬਜ਼ੁਰਗੀ ਬਚਪਨ ਦਾ ਨਹੀਂ, ਮਸਲਾ ਖੁਸ਼ ਰਹਿਣ ਦਾ, ਚੜ੍ਹਦੀ ਕਲਾ 'ਚ ਰਹਿਣ ਦਾ, ਆਨੰਦ 'ਚ ਰਹਿਣ ਦਾ। ਜ਼ਰੂਰੀ ਨਹੀਂ ਹੁੰਦਾ ਅਗਲਾ ਰੰਗਦਾਰ ਕੱਪੜੇ ਪਾਏਗਾ ਤੇ ਗਲਤ ਹੋ ਜਾਏਗਾ।